ਗੱਡੀ ਚੜਾਤੀ ਮੁੰਡੇ ਪਰ।
ਮੁੰਡੇ ਤੇ ਹੈ?
ਤਿੰਨ ਚਾਰ ਵਾਰੀ ਡੈਥ ਹੋ ਗਈ ਦੀ ਮੁੰਡੇ ਦੀ ਔਨ the spot.
ਤੁਸੀਂ ਕੀ ਗੱਲ
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਤੁਸੀਂ ਕੀ ਚਾਹੁੰਦੇ ਹੋ ਜੀ ਹੁਣ?
ਅਸੀਂ ਚਾਹੁੰਦੇ ਵੀ ਬੰਦਾ ਬਰਾਬਰ ਪੇਸ਼ ਹੋਵੇ, ਅਸੀਂ ਬਰਾਬਰ ਮਾਰਨਾ ਉਹ।
ਉਹ ਤੇ ਪਹਿਲੇ ਹੀ ਪਰਚੇ ਦਰਜ?
ਨਾ ਕੋਈ ਕਾਰਵਾਈ ਕਰ ਰਹੇ ਇੱਥੇ ਇਹ।
ਉਹਦੇ ਪਹਿਲੇ ਹੀ ਪਰਚੇ ਦਰਜ ਆ ਉਹ?
ਪਹਿਲਾ ਪਰਚਾ ਦਰਜ ਹੁੰਦਾ, ਛੱਡ ਦਿੰਦੇ ਜਦੀ ਇਹ।
ਕਿੰਨੇ ਬੰਦੇ ਆ ਜੀ ਉਹ?
ਸਾਰਾ ਪੰਜ ਛੇ ਬੰਦੇ।
ਨਹੀਂ, ਕਿੰਨੇ ਬੰਦੇ ਜਿਹੜੇ ਗੱਡੀ ਚੜਾਈ ਆ, ਉਹ ਕਿੰਨੇ ਬੰਦੇ ਸੀਗੇ ਉਹ?
ਉਹ ਚਾਰ ਬੰਦੇ ਨੇ ਜੀ ਉਹ।
ਬਹਿ ਜਾਓ, ਬਹਿ ਜਾਓ, ਥੱਲੇ ਬਹਿ ਕੇ ਗੱਲ ਕਰ ਲਓ। ਬਹਿ ਜਾਓ, ਥੱਲੇ ਬਹਿ ਜਾਓ, ਕੋਈ ਨਾ, ਬਹਿ ਜਾਓ, ਸ਼ਾਂਤ ਹੋ ਜਾਓ, ਕੋਈ ਨਾ।
ਜਿਹੜੀ ਸਜ਼ਾ ਦੇਣੀ 304 ਦੀ ਮੈਨੂੰ ਦਿਓ।
ਬਹਿ ਜਾਓ।
ਮੇਰੇ ਮੂਹਰੇ ਪੇਸ਼ ਕਰੋ, ਮੈਂ ਮਾਰੂੰਗੀ ਸਾਰੇ ਸਾਹਮਣੇ।
ਮੈਂ ਕਹਿੰਦੀ
ਮਾਰੋ, ਮਾਰੋ ਇਹਨੂੰ, ਅਸੀਂ ਨਹੀਂ ਕੁਛ ਕਰਨਾ ਹੈਗਾ। ਗੋਲੀ ਮਾਰੋ
ਕੋਈ ਨਾ ਭੈਣੇ, ਬਹਿ ਜਾ, ਦੇ
ਇੱਕ
ਹੋ ਜਾਣਾ ਸੀਗਾ, ਬਹਿ ਜਾਓ।
ਤੁਸੀਂ ਵੀ ਕਿਸੇ ਭਾਈ ਭਰ ਭਰ ਕੇ ਨਸ਼ਾ ਵੇਚਦੇ ਨੇ, ਸਾਡੇ ਪਿੰਡ ਵਿੱਚ ਖੁਦ ਵੇਚਦਾ ਵਾ ਨਸ਼ਾ।
ਬੈਠ ਤਾਂ ਜਾਓ ਫਿਰ।
ਦੁੱਧ ਵੇਚਦੇ ਨੇ ਉਹ, ਦੁੱਧ ਤੇ ਫਿਰ ਡੋਲੂ ਪਾ ਪਾ ਕੇ ਲੋਕਾਂ ਨਸ਼ਾ ਵੇਚਦੇ ਨੇ ਉਹ।
ਉਹ ਚੱਲ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਬੈਠੋ ਆਰਾਮ ਨਾਲ।
ਅਸੀਂ ਨਹੀਂ ਬੈਠਣਾ।
ਆਰਾਮ ਨਾਲ ਭਰਾਵਾ, ਕਿਹੜੇ
ਕੋਈ ਨਹੀਂ, ਇਹਨਾਂ ਨੂੰ ਲਿਆਓ ਇੱਥੇ, ਪੇਸ਼ ਕਰੋ।
ਤੁਹਾਡੇ ਨਾਲ ਤਾਂ ਸਾਰੇ ਹੈਗੇ ਖੜੇ। ਤੁਹਾਡੇ ਹੁਣ ਸਾਰੇ ਤੁਹਾਡੇ ਨਾਲ ਆ, ਤੁਹਾਡੇ ਨਾਲ ਆ ਤੁਹਾਡੇ ਸਾਰੇ ਬੰਦੇ। ਕੋਈ ਐ ਤਾਂ ਹੈ ਵੀ ਤੁਹਾਡੇ ਨਾਲ ਨਹੀਂ।
ਨਾ ਦੋ ਨਸ਼ਾ ਫੜਦੇ ਆ, ਫਿਰ ਤਾਂ ਛੱਡ ਦਿੰਦੇ ਆ। ਸਾਫ਼ ਕਰੋ। ਸਪੋਰਟ ਛੱਡ ਦੇ ਪਿੱਛੇ, ਪਿੱਛੇ ਹੱਥ ਨਹੀਂ। ਨਸ਼ਾ ਵੇਚਦਾ ਮੁੰਡਾ ਉਹ, ਜਿਹੜਾ ਮੇਰਾ ਭਰਾ ਮਾਰਿਆ ਵਾ।
ਜਿਹਨੇ, ਇੱਕ ਮਿੰਟ ਯਾਰ।
ਜਿਹਨੇ ਮੇਰਾ ਭਰਾ ਮਾਰਿਆ, ਨਸ਼ਾ ਵੇਚਦਾ ਉਹ।
ਸ਼ਰੇਆਮ
ਸਾਰੇ ਪਿੰਡ ਵਿੱਚ ਸਾਰੇ ਨਸ਼ਾ ਵੇਚਦਾ, ਭਰ ਭਰ ਕੇ ਮੋਟਰਸਾਈਕਲਾਂ ਤੇ ਨਸ਼ਾ ਫੜਾ ਫੜ ਫੜਾ ਫੜ।
ਨਾਮ ਕੀ ਹੈ ਉਹਦਾ?
ਮੰਤਰੀ ਉਹਦਾ ਨਾਮ।
ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰਸਾਈਕਲ ਕਿਉਂ ਮਾਰਿਆ?
ਉਹ ਮੈਨੂੰ ਨਹੀਂ ਪਤਾ ਹੈਗਾ, ਉਹ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋਊਗੀ ਮਾਰਨ ਦੀ।
ਭਾਜੀ, ਮੇਰੀ ਗੱਲ ਸੁਣੋ, ਆਪਾਂ ਕੁਝ ਨਹੀਂ ਕਹਿ ਸਕਦੇ। ਉਸ ਟਾਈਮ ਤੇ ਆਪਾਂ ਉੱਥੇ ਪ੍ਰੈਜ਼ੈਂਟ ਨਹੀਂ ਸੀਗੇ, ਠੀਕ ਹੈ? ਅਗਰ ਅਸੀਂ ਉੱਥੇ ਹੁੰਦੇ ਤਾਂ ਅਸੀਂ ਸਭ ਕੁਝ ਦੱਸ ਸਕਦੇ। ਅਸੀਂ ਉੱਥੇ ਨਹੀਂ ਸੀਗੇ। ਜਿਵੇਂ ਸਾਨੂੰ
ਤੁਸੀਂ ਕੀ ਚਾਹੁੰਦੇ ਹੋ ਹੁਣ, ਇਨਸਾਫ ਕੀ ਚਾਹੁੰਦੇ ਹੋ?
ਮੈਂ ਇਨਸਾਫ ਇਹ ਚਾਹੁੰਦੀ ਹਾਂ, ਜਿਵੇਂ ਮੇਰੇ ਭਰਾ ਦਾ ਮਰਡਰ ਹੋਇਆ, ਉਵੇਂ ਮੈਂ ਉਹਦਾ ਕਰੂੰਗੀ। ਮੇਰੇ ਤੇ ਜਿਹੜੀ ਮਰਜ਼ੀ ਧਾਰਾ ਲੱਗ ਜਾਵੇ, ਜਿਹੜੀ ਮਰਜ਼ੀ ਧਾਰਾ ਮੈਂ ਲੈਣੇ ਨੂੰ ਤਿਆਰ ਹਾਂ।
ਬੈਠੇ ਰਹੋ, ਉੱਠੋ ਨਾ, ਬੈਠੇ ਰਹੋ। ਕਾਰਵਾਈ ਸਾਰੀ ਗੱਲ ਮੇਰੀ ਇੱਕ ਮਿੰਟ ਸੁਣ ਲਿਓ ਜੀ। FIR lodge ਹੋ ਗਈ, ਸਾਰਾ ਕੁਝ ਹੋ ਗਿਆ, ਸਾਰੀ ਕਾਰਵਾਈ ਹੋ ਰਹੀ ਆ।
ਬੈਠੇ ਰਹੋ, ਹਿੱਲਣਾ ਨਹੀਂ, ਬੈਠੇ ਰਹੋ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ,
ਅਸੀਂ ਨਹੀਂ ਜਾਣਾ, ਅਸੀਂ ਨਹੀਂ, ਅਸੀਂ ਇੱਥੇ ਹੀ ਬੈਠਣਾ। ਪੈਸੇ ਭਰ ਕੇ ਸਾਡੇ
ਇੱਕ ਮਿੰਟ, ਇੱਕ ਮਿੰਟ, ਗੱਲ ਤਾਂ ਸੁਣ ਲਓ ਹੁਣ, ਗੱਲ ਸੁਣੋ ਪਹਿਲਾਂ। ਗਵਿੰਦੇ, ਗਵਿੰਦੇ, ਗੱਲ ਸੁਣੋ। ਇਹ ਗੱਲ ਤਾਂ ਕਰੀਏ ਜੇ ਆਪਣੀ ਪੁਲਿਸ ਵਾਲੀ ਕਾਰਵਾਈ ਨਾ ਕਰੀ, ਆਪਣੀ ਨਾ ਸੁਣੀ ਹੋਵੇ, ਪਰਚਾ ਨਾ ਦਰਜ ਕਰਦੀ ਹੋਵੇ।
ਕਿਆ ਨਹੀਂ ਪਤਾ ਹੈਗਾ, ਦੱਸੋ ਮੈਨੂੰ।
ਉਹਨਾਂ ਦੀ ਕੋਈ ਇੱਜ਼ਤ ਨਹੀਂ ਹੈਗੀ ਜਵਾਕਾਂ ਦੀ।
ਬਰੀ ਹੋ ਜਾਣਾ, 310 ਸਜ਼ਾ ਹੋਊਗੀ। ਜੇ ਸਜ਼ਾ ਕਰਾਉਣੀ ਹੈ ਤਾਂ ਦੇਖ ਲਓ, ਜੇ ਬਰੀ ਕਰਾਉਣਾ ਤਾਂ ਦੇਖ ਲਓ।
ਗਲਤ ਗੱਲ ਹੈ ਉਹਨਾਂ ਲਈ ਫਿਰ। 2 ਦਿਨ ਰਹਿੰਦੇ ਨੇ, 2 ਦਿਨ ਬਾਅਦ ਜਦੋਂ ਬਾਹਰ ਆ ਜਾਂਦੇ ਨੇ। ਪਰ ਪਿੱਛੇ ਕੋਈ ਸਪੋਰਟ ਹੈ ਨਾ, ਤਾਂ ਹੀ ਆਉਂਦੇ ਬਾਹਰ। ਪੁਲਿਸ ਕਰਮਚਾਰੀ ਪਿੱਛੇ ਨੇ ਨਾਲ।
ਤੁਸੀਂ ਕੀ ਲੱਗਦੇ ਹੋ? ਕੁਲਵਿੰਦਰ ਸਿੰਘ ਜੀ।
ਇੱਕ ਮਿੰਟ ਗੱਲ ਸੁਣ ਲਓ।
ਬੰਦੇ ਟਰੱਕ ਬਹੁਤ ਜ਼ਿਆਦਾ ਕੀਤੀ।
ਅਸੀਂ ਉਹ ਚਾਹੁੰਦੇ
ਯਾਰ ਉਹਨਾਂ ਨੂੰ ਕੌਣ ਮਰ ਗਿਆ ਤੁਹਾਡਾ ਕੌਣ? ਮੈਂ ਕਿਹਾ ਜੀ ਮਰੂਗਾ ਉਦੋਂ ਵੀ ਆਉਂਗੇ, ਉਹਦੀ ਕੋਈ ਕਾਰਵਾਈ ਕਰਨੀ ਹੈ ਸਰ। ਇੰਨਾ ਮਿਸਬਿਹੇਵ ਕਰਕੇ ਗਏ ਆ। ਦੱਸੋ, ਨਾਰਮਲ ਬੰਦਾ ਗੱਲ ਕਰਦਾ।
ਬਹੁਤ ਬੜੀ ਮਾੜੀ ਗੱਲ ਹੈ। ਇੱਕ ਇੱਕ ਮਿੰਟ, ਹੁਣ ਇਹ ਗੱਲ ਨੂੰ ਡਿਪਾਰਟਮੈਂਟ
ਲੈਣ ਵਾਲੇ ਕਰਤਾ।
ਨੰਬਰ 1, ਨੰਬਰ 2 ਤੇ ਆਹ ਪਰਚਾ ਹੀ ਜਿੱਦਾਂ ਡਿਲੇ ਕਰਾਂਗੇ।
ਜਿਹੜੇ ਨਾਲ ਦੇ ਸੀ ਉਹਨਾਂ ਨੇ ਫਿਰ ਵੀ
ਉਹਨਾਂ ਨੇ ਵਧੀਆ ਗੱਲ ਕੀਤੀ ਆ। ਇੱਕ ਮਿੰਟ ਸੱਚੀ, ਇੱਕ ਮਿੰਟ ਗੱਲ।
ਤੁਹਾਡੀ ਗੱਲ ਤੇ ਮੈਂ ਕਰਕੇ ਮੈਂ ਲੈ ਰਿਹਾ ਨੰਬਰ 1 ਇਹ ਐਕਸ਼ਨ ਲੈ ਰਿਹਾ, ਨੰਬਰ 2 ਤੇ ਤੁਸੀਂ ਜਿੰਨਾ ਪਰਚਾ ਡਿਲੇ ਕਰਾਂਗੇ। ਇਹ ਇੱਕ ਮਿੰਟ, ਵੀਡੀਓ ਬਣਾ।
ਹਾਂਜੀ ਸਾਹਿਬ ਬੋਲੋ। ਕਰਿਆ ਮੁੰਡਾ ਮੁੰਡਾ ਨਹੀਂ ਸਾਡਾ। ਠੀਕ ਹੈ ਜੀ, ਸਾਨੂੰ ਖਬਰ ਆ ਜਾਏਗੀ, ਅਸੀਂ ਚਲੇ ਉੱਠ ਜਾਂਗੇ। ਅਸੀਂ ਜਿੱਦਾਂ ਮੁਰਦਾਬਾਦ ਹੈ, ਅਸੀਂ ਜਿੰਦਾਬਾਦ ਦੇ ਨਾਰੇ ਲਾਵਾਂਗੇ, ਚਲੋ ਸਾਡਾ ਕੰਮ ਹੋ ਜਾਊਗਾ। ਅਸੀਂ ਤੁਹਾਡਾ ਸਤਿਕਾਰ, ਹੱਥ ਜੋੜ ਕੇ ਬੇਨਤੀ ਹੈ।
ਮੁਰਦਾਬਾਦ ਦੇ ਪ੍ਰੋਬਲਮ ਤੈਨੂੰ ਦੱਸੀ ਆ ਵੀ ਉੱਥੋਂ ਮੈਂ ਪਰੇ ਹੀ ਲੱਗਦਾ ਤੁਹਾਡੇ।
ਤੁਹਾਡਾ ਸਤਿਕਾਰ ਹੈ ਜੀ, ਤੁਹਾਡਾ 2 ਘੰਟੇ ਹੋ ਗਏ ਅਸੀਂ ਖੜੇ, ਕੋਈ ਕਾਰਵਾਈ ਨਹੀਂ।
ਆਏ ਦਾ ਫਾਇਦਾ ਦੱਸ ਕੀ ਹੋਊਗਾ?
ਅਸੀਂ ਦੋ
ਆਏ ਦਾ ਫਾਇਦਾ ਦੱਸ ਦਿਓ।
ਸਤਿਕਾਰ ਆ, ਪਹਿਲਾਂ ਵੀ ਮੈਂ ਤੁਹਾਡਾ ਸਤਿਕਾਰ ਹੈ ਜੀ, ਤੁਸੀਂ ਵੱਡੇ ਭਰਾ ਸਾਡੇ ਦੁੱਖ ਨਹੀਂ ਇਹਦਾ ਸਮਝੋ, ਜਿਹੜਾ ਮਿਸਬਿਹੇਵ ਕਰਕੇ ਗਿਆ ਉਹਦਾ ਕੀ ਹੱਕ ਆ ਜੀ?
ਰਾਜਨੀਤੀ ਸਾਡੇ ਭਰਾ ਤੇ ਰਾਜਨੀਤੀ ਨਾ ਹੋਵੇ।
ਸਭ ਕੁਝ ਸਭ ਕੁਝ ਹੋਊਗਾ, ਜਿਵੇਂ ਕਹੋ ਤੇ
ਅਸੀਂ ਵੀ ਚਾਹੁੰਦੇ ਸੀ ਕਿ ਵਧੀਆ ਐਮਐਲਏ ਚੁਣਿਆ ਵਾ, ਸਾਡੇ ਦੁੱਖ ਲਈ ਆਵੇ। ਚੁਣਿਆ ਹੋਇਆ ਪਰ ਤੁਸੀਂ ਇਹ ਦੇਖੋ, 2 ਘੰਟੇ ਵਾਲਾ ਕੋਈ ਕਾਰਵਾਈ ਨਹੀਂ।
ਇਹ ਘਰ ਦਾ ਹੀਰਾ ਹੀਰਾ ਸੀ ਮੁੰਡਾ।
ਚਲੋ ਪਰਚਾ ਵੀ ਤੁਸੀਂ ਬਾਅਦ ਚੋਂ ਕਰਦੇ, ਪਰ ਜਿਹੜਾ ਸੰਜੀਵ ਆ ਉਹਨੂੰ ਸਸਪੈਂਡ ਤਾਂ ਹੁਣੇ ਕਰੋ। ਦਾਰੂ ਪੀ ਕੇ ਸਾਡੀ ਮਾਵਾਂ ਭੈਣਾਂ ਨੂੰ ਗਲਤ ਬੋਲ ਕੇ ਗਿਆ ਜੀ।
ਇੱਕ ਮਿੰਟ ਬੇਟਾ, ਗੱਲ ਇਹ ਆ, ਉਹ ਘਾਟਾ ਨਹੀਂ ਪੂਰਾ।
ਬਹਿ ਜਾਓ।
ਬਹਿ ਜਾਓ, ਬਹਿ ਜਾਓ, ਥੱਲੇ ਬਹਿ ਕੇ ਗੱਲ ਕਰ ਲਓ। ਬਹਿ ਜਾਓ ਥੱਲੇ, ਬਹਿ ਜਾਓ, ਕੋਈ ਨਾ, ਬਹਿ ਜਾਓ, ਸ਼ਾਂਤ ਹੋ ਜਾਓ, ਕੋਈ ਨਾ।
ਜਿਹੜੀ ਸਜ਼ਾ ਦੇਣੀ 304 ਦੀ ਮੈਨੂੰ ਦਿਓ।
ਬਹਿ ਜਾਓ।
ਮੇਰੇ ਮੂਹਰੇ ਪੇਸ਼ ਕਰੋ, ਮੈਂ ਮਾਰੂੰਗੀ ਸਾਰੇ ਸਾਹਮਣੇ। ਮੈਂ ਕਹਿੰਦੀ
ਬਰਾਬਰ ਮਾਰੋ ਇਹਨੂੰ, ਅਸੀਂ ਨਹੀਂ ਕੁਛ ਕਰਨਾ ਹੈਗਾ। ਗੋਲੀ ਮਾਰੋ
ਕੋਈ ਨਾ ਭੈਣੇ, ਬਹਿ ਜਾ, ਜਜ਼ਬਾਤੀ ਨਾ ਹੋ।
ਇੱਕ ਬਾਤ
ਹੋ ਜਾਣਾ ਸੀਗਾ, ਬਹਿ ਜਾਓ।
ਤੁਸੀਂ ਭਰ ਭਰ ਕੇ ਨਸ਼ਾ ਵੇਚਦੇ ਨੇ, ਸਾਡੇ ਪਿੰਡ ਵਿੱਚ ਖੁਦ ਵੇਚਦਾ ਵਾ ਨਸ਼ਾ।
ਜਾਓ ਫਿਰ।
ਬੈਠਣ ਦੀ ਲੋੜ।
ਦੁੱਧ ਵੇਚਦੇ ਨੇ ਉਹ, ਦੁੱਧ ਦੇ ਵਿੱਚ ਡੋਲੂ ਪਾ ਪਾ ਕੇ ਲੋਕਾਂ ਨਸ਼ਾ ਵੇਚਦੇ ਨੇ ਉਹ।
ਕੋਈ ਨਾ, ਸਾਰੀ ਰਾਤ ਦੇ ਖੜੇ ਹੀ ਆ, ਗਰਮੀ 'ਚ ਖੜੇ ਨੇ ਇਹ।
ਉਹ ਚੱਲ ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਬੈਠੋ ਆਰਾਮ ਨਾਲ।
ਅਸੀਂ ਨਹੀਂ ਬੈਠਣਾ।
ਰਾਮ ਨਾਲ ਭਰਾਵਾ, ਕਿਹੜਾ ਕੋਈ ਨਹੀਂ, ਇਹਨਾਂ ਨੂੰ ਲਿਆਓ ਇੱਥੇ, ਪੇਸ਼ ਕਰੋ ਇਹਨੂੰ।
ਤੁਹਾਡੇ ਨਾਲ ਤਾਂ ਸਾਰੇ ਹੈਗੇ ਖੜੇ।
ਮੈਂ
ਤੁਹਾਡੇ ਹੁਣ ਸਾਰੇ ਤੁਹਾਡੇ ਨਾਲ ਆ, ਤੁਹਾਡੇ ਨਾਲ ਆ ਤੁਹਾਡੇ ਸਾਰੇ ਬੰਦੇ। ਕੋਈ ਐ ਤਾਂ ਹੈ ਵੀ ਤੁਹਾਡੇ ਨਾਲ ਨਹੀਂ ਹੈਗੇ।
ਨਾ ਦੋ ਦਿਨ ਅੱਛਾ ਫੜਦੇ ਆ, ਫਿਰ ਤਾਂ ਛੱਡ ਦਿੰਦੇ ਹੋ।
ਤੇ ਜਵਾਬ
ਨਾਲ ਸਾਫ਼ ਕਰੋ, ਸਪੋਰਟ ਛੱਡ ਦੇ ਪਿੱਛੇ ਕੀ ਹੱਥ ਪਿੱਛੇ ਹੱਥ ਨਹੀਂ ਲਾਉਣੇ।
ਕੰਮ ਕੀ ਕਰਦਾ ਉਹ?
ਨਸ਼ਾ ਵੇਚਦਾ ਮੁੰਡਾ ਉਹ, ਜਿਹੜਾ ਮੇਰਾ ਭਰਾ ਮਾਰਿਆ ਵਾ।
ਜਿਹਨੇ, ਇੱਕ ਮਿੰਟ ਯਾਰ,
ਜਿਹਨੇ ਮੇਰਾ ਭਰਾ ਮਾਰਿਆ, ਨਸ਼ਾ ਵੇਚਦਾ ਉਹ।
ਅੱਛਾ ਜੀ।
ਸ਼ਰੇਆਮ ਸਾਰੇ ਪਿੰਡਾਂ ਨੂੰ ਪਤਾ ਆ ਨਸ਼ਾ ਵੇਚਦਾ ਮੁੰਡਾ ਉਹ।
ਘਰੇ ਪਿੰਡ ਵਿੱਚ ਸਾਰੇ ਦੀ ਨਸ਼ਾ ਵੇਚ, ਡੋਲੂ ਭਰ ਭਰ ਕੇ ਮੋਟਰਸਾਈਕਲਾਂ ਤੇ ਨਸ਼ਾ ਫੜਾ ਫੜ ਫੜਾ ਫੜਦੇ ਨੇ।
ਨਾਮ ਕੀ ਹੈ ਉਹਦਾ?
ਮੰਤਰੀ ਉਹਦਾ ਨਾਮ।
ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰਸਾਈਕਲ ਕਿਉਂ ਮਾਰਿਆ?
ਉਹ ਮੈਨੂੰ ਨਹੀਂ ਪਤਾ ਹੈਗਾ, ਉਹ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋ ਗਈ ਮਾਰਨ ਦੀ।
ਉਂਕੀ ਭਾਜੀ, ਮੇਰੀ ਗੱਲ ਸੁਣੋ, ਆਪਾਂ ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ, ਆਪਾਂ ਉੱਥੇ ਪ੍ਰੈਜ਼ੈਂਟ ਨਹੀਂ ਸੀਗੇ, ਠੀਕ ਹੈ? ਅਗਰ ਅਸੀਂ ਉੱਥੇ ਹੁੰਦੇ ਤਾਂ ਅਸੀਂ ਸਭ ਕੁਝ ਦੱਸ ਸਕਦੇ। ਅਸੀਂ ਉੱਥੇ ਨਹੀਂ ਸੀਗੇ, ਜਿਵੇਂ ਸਾਨੂੰ ਦੱਸਿਆ।
ਤੁਸੀਂ ਕੀ ਚਾਹੁੰਦੇ ਹੋ ਹੁਣ ਇਨਸਾਫ ਕੀ ਚਾਹੁੰਦੇ ਹੋ?
ਮੈਂ ਇਨਸਾਫ ਇਹ ਚਾਹੁੰਦੀ ਹਾਂ, ਜਿਵੇਂ ਮੇਰੇ ਭਰਾ ਦਾ ਮਰਡਰ ਹੋਇਆ ਉਵੇਂ ਮੈਂ ਉਹਦਾ ਕਰੂੰਗੀ। ਮੇਰੇ ਤੇ ਜਿਹੜੀ ਮਰਜ਼ੀ ਧਾਰਾ ਲੱਗ ਜਾਵੇ, ਜਿਹੜੀ ਮਰਜ਼ੀ ਧਾਰਾ ਮੈਂ ਲੈਣੇ ਨੂੰ ਤਿਆਰ ਹਾਂ।
ਸਾਹਿਬ, ਕੀ ਹੈ ਜਿਹੜਾ ਅੱਜ ਮੁੱਦਾ ਹੋਇਆ ਇਹਦੇ ਬਾਰੇ, ਜਿਹੜੀ ਪੁਲਿਸ ਦੇ ਖਿਲਾਫ ਕਾਰਵਾਈ ਕਰ ਕਹਿੰਦੇ ਆ ਇਸ ਬਾਰੇ?
ਇਹਦੇ ਖਿਲਾਫ ਇਹ ਹੈ ਜੀ, ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਐਲੀਗੇਸ਼ਨ ਲਾਇਆ ਵੀ ਉਹਨਾਂ ਮਿਸਬਿਹੇਵ ਕੀਤਾ, ਸ਼ਰਾਬੀ ਹਾਲ ਦੇ ਵਿੱਚ ਸੀ, ਉਹਨੂੰ ਮੈਂ ਇਮੀਡੀਏਟਲੀ ਇੱਥੇ ਉਹਨੂੰ ਪੁਲਿਸ ਲਾਈਨ ਡਿਪਾਰਟਮੈਂਟ ਇਨਕੁਆਰੀ ਦੇ ਸਸਪੈਂਸ਼ਨ ਦੀ ਸਿਫਾਰਸ਼ ਕਰਕੇ ਐਸਐਸਪੀ ਸਾਹਿਬ ਨੂੰ ਹੁਣੇ ਭੇਜਿਆ। ਨੰਬਰ 1। ਨੰਬਰ 2 ਤੇ ਜਿਹੜਾ ਪਰਿਵਾਰ ਨੇ ਕਿਹਾ ਵੀ ਕੋਈ ਇੱਕ ਬੰਦੇ ਵਾਲੀ ਸਾਨੂੰ ਕਿਸੇ ਨੂੰ ਨਹੀਂ ਅਸੀਂ ਮੌਕੇ ਦੇਣੀ ਸੀ, ਪਰਿਵਾਰ ਜਿੰਨੇ ਬੰਦੇ ਲਿਖਾਊਗਾ ਉਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾਂਗੇ ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ।
ਕੀ ਮਾਮਲਾ ਕੀ ਸੀ ਜੀ ਇਹ?
ਇਹ ਮਾਮਲਾ ਜਿਵੇਂ ਹੁਣ ਗੱਡੀ ਉਹਨਾਂ ਵਿੱਚ ਮਾਰ ਕੇ ਬੰਦੇ ਦੀ ਇੱਕ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ, ਦੋ ਬੰਦੇ ਇੰਜਰਡ ਹੈ। ਕੋਈ ਇਹਨਾਂ ਦੇ ਪਰਿਵਾਰਕ ਤੌਰ ਤੇ ਮੈਨੂੰ ਇਹ ਪਤਾ ਲੱਗਿਆ ਵੀ ਪਹਿਲਾਂ ਵੀ ਇੱਥੇ ਕੋਈ ਅੱਧਾ ਘੰਟਾ ਪਹਿਲਾਂ ਮਾੜੀ ਮੋਟੀ ਇਹਦੀ ਨੱਕਾ ਚੁੱਕੀ ਹੋਈ।
ਮਾਰ ਕੇ ਤਾਂ ਉਹਨੂੰ ਵੀ ਗਏ ਆ, ਮਾਰ ਕੇ ਤਾਂ ਉਹਨੂੰ
ਜਿਹਨਾਂ ਨੇ ਗੱਡੀ ਮਾਰੀ ਆ, ਉਹ ਬੰਦਿਆਂ ਦੇ ਕੋਈ ਪਰਚੇ ਦਰਜ ਆ ਪਹਿਲਾਂ ਜੀ?
ਇਹਦੇ
ਕੋਈ ਨਹੀਂ।
ਕਰ ਰਹੇ
ਨਹੀਂ, ਉਹਦੇ ਜਿਹੜੇ ਉਹਦੇ ਭਰਾ ਦੇ ਪਰਚੇ ਦਰਜ ਹੈ ਜੀ।
ਹਾਂ ਹਾਂ,
ਇਹੜੇ ਰੰਜਿਸ਼ ਸੀ ਜੀ ਕੋਈ ਆਪਸ 'ਚ ਕੋਈ?
ਨਹੀਂ, ਹਜੇ ਤਾਂ ਪਰਿਵਾਰ ਦੇ ਆਈ ਆ, ਹੁਣ ਤੋਂ ਬਾਅਦ ਪਤਾ ਲੱਗੂਗਾ ਜੀ। ਕਿੰਨੇ ਕੁ ਜਣੇ ਸੀਗੇ? ਇਹ ਹੁਣ ਇਹ ਪਰਿਵਾਰ ਵਾਲੇ ਦੱਸਣਗੇ ਵੀ ਕਿੰਨੇ ਜਣੇ ਸੀ, ਜਿੰਨੇ ਜਣੇ ਆਉਣਗੇ ਉਹਨਾਂ ਦੇ ਖਿਲਾਫ ਪਰਚਾ ਦਰਜ।
ਹਾਂਜੀ, ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ, ਤੇ ਉਹ ਜਾਣਬੁੱਝ ਕੇ ਹਿੱਟ ਕੀਤਾ ਉਹਨਾਂ ਨੌਜਵਾਨਾਂ ਨੂੰ, ਜਿਹਦੇ ਨਾਲ ਦੋ ਜਿਹੜੇ ਜ਼ਖਮੀ ਹਾਲਤ ਮੇਰੇ ਖਿਆਲ ਸ਼ਾਇਦ ਪੀਜੀਆਈ ਨੇ ਤੇ ਇੱਕ ਦੀ ਮੌਤ ਹੋ ਗਈ ਹੈ। ਤੇ ਸਾਰਾ ਪ੍ਰਸ਼ਾਸਨ ਨੇ ਉਸ ਸੰਬੰਧ ਵਿੱਚ ਮੰਨ ਲਓ ਇਹ ਵੀ ਜੋ ਵੀ ਬਣਦੀ ਕਾਰਵਾਈ ਹੈ ਕਰਨ ਦੀ, ਤੁਹਾਨੂੰ ਪਤਾ ਹੀ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ, ਪਹਿਲਾਂ ਵੀ ਉਹਦੇ ਉੱਪਰ ਕਈ ਪਰਚੇ ਹੈਗੇ ਨੇ, ਤੇ ਪ੍ਰਸ਼ਾਸਨ ਨੂੰ ਸਾਰਾ ਇਹੀ ਕਿਹਾ ਵੀ ਜੋ ਵੀ ਬਣਦੀ ਜੋ ਕਾਰਵਾਈ ਉਹ ਤੇ ਪੂਰੀ ਠੋਸ ਕਾਰਵਾਈ ਕੀਤੀ ਜਾਵੇ।
ਨਸ਼ਿਆਂ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੀ ਜੀ ਪੰਜਾਬ ਦੇ ਵਿੱਚ ਵੀ ਜੀ।
ਦੇਖੋ ਜੀ, ਸਾਰੀਆਂ ਕੋਸ਼ਿਸ਼ਾਂ ਚੱਲਦੀਆਂ, ਤੁਸੀਂ ਵੀ ਨਾਲ ਹੋ। ਇੱਕ ਵੱਡਾ ਕੋਹੜ ਆ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ, ਤੇ ਸਾਡੀਆਂ ਕੋਸ਼ਿਸ਼ਾਂ ਚੱਲੀਆਂ ਨੇ ਅੱਗੇ ਵੀ, ਪਿੱਛੇ ਜਿਹੇ ਗ੍ਰਿਫਤਾਰੀ ਜ਼ਰੂਰ ਹੋਈ ਹੈ ਇਹਦੀ ਹੈ ਨਾ, ਪਰ ਇਹ ਹਟਦੇ ਨਹੀਂ ਹੈਗੇ। ਇਹ ਜਦੋਂ ਸਾਰਾ ਮਤਲਬ ਖਤਮ ਜਦੋਂ ਆਪਾਂ ਕਰਨਾ, ਰਲ ਕੇ ਹੀ ਹੋਣਾ, ਮਤਲਬ ਪ੍ਰਸ਼ਾਸਨ ਵੀ ਕਹ ਲਈਏ, ਸਾਡੇ ਵੀ ਕਹਿ ਲਈਏ।
ਐਮਐਲਏ ਸਾਹਿਬ, ਇਸ ਮਾਮਲੇ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ। ਤੁਹਾਨੂੰ ਪਤਾ ਵੀ ਪਿੱਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਕਾਫੀ ਹੋ ਚੁੱਕੇ ਨੇ।
ਬਿਲਕੁਲ ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਇਹ ਦੇਖੋ, ਬੜੀ ਦੁੱਖ ਦਾ ਸਮਝ ਲਓ ਆਪ ਦੁੱਖ ਹੋਇਆ ਹੈ ਨਾ, ਕਿਸੇ ਪਰਿਵਾਰ 'ਚ ਜਦੋਂ ਮੈਂਬਰ ਚਲੇ ਜਾਂਦਾ।
ਦੋ ਬੱਚੀਆਂ ਨੇ ਉਹਦੀਆਂ, ਤੀਸਰਾ ਬੱਚਾ ਉਹਦੇ।
ਦੇਖੋ, ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਖੇੜੇ ਪਿੰਡ ਦੇ ਵਿੱਚ। ਜਿਹੜੇ ਗਲਤ ਅਨਸਰ ਨੇ, ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾਂ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਦੂਸ਼ਣਬਾਜ਼ੀ ਚੱਲਦੀ ਰਹੀ ਆ, ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਣੇ ਜਿਹੜੇ ਫੱਟੜ ਨੇ, ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ, ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ, ਜਿਹੜਾ ਉੱਥੇ ਮੌਜੂਦੀ ਤੇ ਮੌਜੂਦ ਸੀ ਆਈਓ, ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਇਹ ਬੋਲ ਕੇ ਆਇਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਇੱਕ ਤਾਂ ਉਹਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ, ਇੱਕ ਜਿਹੜੇ ਗਲਤ ਅਨਸਰ ਨੇ, ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ, ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਿਆ ਨਾ ਜਾਵੇ। ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ, ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ਬਾਜੀ ਕਾਰਨ ਮੁੰਡਾ ਮਾਰਿਆ ਗਿਆ। ਸੋ ਪਿੰਡ ਵਾਲੇ ਦੀ ਡਿਮਾਂਡ ਆ ਵੀ 302 ਦਾ ਪਰਚਾ ਉਹਨਾਂ ਤੇ ਹੋਣਾ ਬਣਦਾ ਆ। ਸੋ ਇਸੇ ਰੋਸ ਵਜੋਂ ਸਾਰੇ ਇਕੱਠੇ ਹੋਏ ਸੀ ਤੇ ਹੁਣ ਡਿਪਟੀ ਸਾਹਿਬ ਵੀ ਆਏ ਨੇ ਇੱਥੇ, ਆਸ਼ਵਾਸਨ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ, ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰ ਘਰੇ ਜਾਣ, ਉਸ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪਰਮਾਤਮਾ ਦਾ ਭਾਣਾ ਤਾਂ ਹੋ ਗਿਆ, ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਅੱਛਾ ਜੀ,
ਅਸੀਂ ਕਾਰਵਾਈ ਲਈ ਖੜੇ ਆ ਤਾਂ ਪੋਸਟਮਾਰਟਮ ਹੋਣਾ।
ਤੁਹਾਡੇ ਵੱਲੋਂ ਕਾਰਵਾਈ
ਤਿਆਰ ਹੀ ਆ ਜੀ, ਤਿਆਰ ਆ ਜੀ। ਅਸੀਂ ਹਰ ਪੱਖੋਂ ਹੈਗੀ ਆ।
ਕੀ ਮਾਮਲਾ ਕੀ ਹੋਇਆ ਜੀ? ਕਿਹੜਾ ਮੁੰਡੇ ਡੈਥ ਕਿਹਦੀ ਹੋਈ ਆ?
ਕੁਲਵਿੰਦਰ ਸਿੰਘ ਆ ਜੀ।
ਜਿਹਨੇ ਮਾਰਿਆ ਕਿਹਨੇ ਜੀ ਉਹ?
ਸੋਨੂ ਆ ਜੀ, ਚੱਕਲੀ ਮੰਗਾ ਦਾ।
ਅੱਛਾ, ਉਹਦੇ ਪਹਿਲੇ ਹੀ ਨਸ਼ੇ ਪੱਤੇ ਦਰਜ ਆਪਣੇ ਮਾਛੀਵਾੜੇ ਪੁਲਿਸ ਥਾਣੇ 'ਚ?
ਨਹੀਂ ਹੈ ਨਹੀਂ।
ਇੱਥੇ ਮਾਛੀਵਾੜੇ ਥਾਣੇ ਦੇ ਜਿਹੜੇ ਉਹਦੇ ਭਰਾ ਤੇ?
ਨਹੀਂ, ਮਾਛੀਵਾੜੇ ਨਹੀਂ ਹੈਗੇ। ਭਰਾ ਤੇ ਹੈ।
ਦੋਵਾਂ ਨੇ ਮਾਰੇ, ਗੱਡੀ ਲਈ ਹੈ ਕਿ ਇੱਕ ਨੇ?
ਨਹੀਂ, ਇਕੱਲਾ ਸੋਨੂ ਚਲਾ ਰਿਹਾ ਸੀ ਜਦੋਂ ਤੱਕ ਇਹਨਾਂ ਨੇ ਬਿਆਨ ਲਿਖਾਇਆ ਸਾਨੂੰ ਹੁਣ ਤੱਕ।